ਕਬੱਡੀ ਦਾ ਹੁਣ ਹੋਣਾ, ਪਿੰਡੇ ਲਿਸ਼ਕਣ ਮੁੰਡਿਆਂ ਦੇ, ਸਭ ਨੇ ਹਿੱਕ ਦਾ ਜ਼ੋਰ ਲਗਾਉਣਾ, ਹੋਣੇ ਭੇੜ ਨੇ ਸਾਨਾਂ ਦੇ, ਖੜ ਕੇ ਤੱਕੋ ਕੁੱਲ ਜਮਾਨਾ, ਅੱਜ ਜੀਪਾਂ ਹੋਈ ਜਿੱਤਣਗੇ
ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਣਾ। ਲੈ ਵੀ ਘਾਂਗੇ ਵਾਲਿਓ, ਫਾਈਨਲ ਤੋਂ ਪਹਿਲਾਂ ਇੱਕ ਜਕਾਰਾ ਛੱਡੀਏ। ਇਧਰ ਜਲਾਲਾਬਾਦ ਪਤਾ ਲੱਗੇ, ਉਧਰ ਮੁਕਤਸਰ ਪਤਾ ਲੱਗੇ, ਕੋਈ ਰਸਨਾ ਵਾਂਝੀ ਨਾ ਰਹੇ। ਬੋਲੇ ਸੋ ਨਿਹਾਲ। ਪਤਾ ਲੱਗਦਾ ਵੀ ਘਾਂਗੇ ਮੇਲਾ ਚੱਲਦਾ।
ਵੀਰ ਬਣ ਕੇ, ਵੀਰ ਬਣ ਕੇ, ਜਿਹਦੀ ਗਰਾਊਂਡ 'ਚ ਡਿਊਟੀ ਨਹੀਂ, ਪਲੀਜ਼ ਆਪਦੀ ਆਪ ਹੀ ਬਾਹਰ ਚਲੇ ਜਾਓ। ਥੋੜੀ ਕੁ ਪ੍ਰੀਤ ਨੂੰ ਖੋਲ ਯਾਰਾ ਸੋਹਣਿਆ। ਆ ਮੇਲੇ ਦੀ ਕਹਿੰਦੇ ਦੁਨੀਆ ਵਿੱਚ ਧੁੰਮ ਹੈ ਮੇਰੇ ਮਿੱਤਰੋ। ਜਿਹੜੇ ਲਾਈਵ ਆਨੰਦ ਮਾਣਦੇ ਆ, ਚੜ੍ਹਦੀ ਕਲਾ ਵਿੱਚ ਰਹਿਣ ਸਾਡੇ ਭਰਾ, ਕਬੱਡੀ ਨੂੰ ਦਿਲੋਂ ਪਿਆਰ ਕਰਨ ਵਾਲੇ। ਪਹਿਲੀ ਰੇਡ ਫਾਈਨਲ ਦੀ ਕਹਿੰਦੇ ਜੀਪਾਂ ਵਾਲੀ ਸਗਰਾਜ ਚੇਤਾ ਆ ਗਿਆ।
ਲਓ ਚਿੱਟੀ ਵਾਲੇ ਨੇ ਪਾਤੀ ਆ ਕਹਿੰਦੇ ਘਾਂਗੇ ਦੇ ਕੱਪ ਦੀ ਪਹਿਲੀ ਰੇਡ। ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਇੱਕ ਪਾਸੇ ਹਾਕਮ ਵਾਲੀਆ ਜੱਗੂ ਲੱਗਾ ਹੋਇਆ, ਫਰਿਆਦ ਵਰਗੇ, ਮਲੂਕ ਵਰਗੇ, ਸਦੀਕ ਵਰਗੇ, ਆ ਵੱਜਦੀਆਂ ਹੋਈਆਂ ਪੱਟਾਂ ਤੇ ਥਾਪੀਆਂ, ਠਾਠਾ ਮਾਰਦਾ ਇਕੱਠ, ਐਡਾ ਵੱਡਾ ਮੇਲਾ। ਪਰ ਚਿੱਟੀ ਵਾਲਾ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ, ਚਿੱਟੀ ਵਾਲਾ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ। ਅਗਲੀ ਰੇਡ ਸ਼ਹਿਜ਼ਾਦਾ ਆ ਗਿਆ ਤੇ ਬੂਟਾ ਬਾਈ ਗੱਲ ਕਰਦਾ ਹੋਇਆ।
ਆਓ ਕਹਿੰਦੇ ਸ਼ਹਿਜ਼ਾਦ ਅਲੀ ਖੇਡ ਕਬੱਡੀ ਦਾ ਸ਼ਹਿਜ਼ਾਦਾ, ਕਬੱਡੀ ਦਾ ਉੱਡਣਾ ਸੱਪ। ਆਓ ਸਾਹਮਣੇ ਕਹਿੰਦੇ ਕਬੱਡੀ ਪਾ ਰਿਹਾ ਟੋਰਾਂਟੋ ਦੇ worldkabaddicup ਦਾ ਬੈਸਟ। ਉਧਰਲੇ ਬੰਨੇ ਕਹਿੰਦੇ ਜੱਜ ਤਲਵਣ ਦੀ ਧਰਤੀ ਦਾ ਮੇਰੇ ਮਿੱਤਰੋ, ਪਰ ਕਹਿੰਦੇ ਸ਼ਕਰਪੁਰੀਆ ਸ਼ਹਿਜ਼ਾਦ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅੱਜ ਦਾ ਮੇਲਾ ਵੱਡਾ, ਜਥੇਦਾਰ ਕਹਿੰਦੇ ਸਰਦਾਰ ਕਹਿੰਦੇ ਚਾਨਣ ਸਿੰਘ ਨੂੰ, ਸਾਰੇ ਪਰਿਵਾਰ ਨੂੰ, ਸਾਰੇ ਪਿੰਡ ਨੂੰ ਵੱਡੀ ਮੁਬਾਰਕਬਾਦ ਹੈ। ਤੇ ਜਿਹੜੇ ਵੀਰਾਂ ਨੇ ਕਹਿੰਦੇ ਵੱਡੇ ਰੋਲ ਮਾਇਆ ਰਾਈ ਅਦਾ ਕੀਤੇ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਲੈ ਪੈਂਦੀ ਰੇਡ ਤੇ ਸਗਰਾਜ ਕਰੀ ਗੱਲ ਸੁਣਿਆ।
ਲਓ ਕਹਿੰਦੇ ਪੈਂਟਾ ਤਲਵਣ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ, ਬੈਸਟਾਂ ਨੂੰ ਜੀਪਾਂ ਦਿੱਤੀਆਂ ਜਾਣੀਆਂ। ਬੜਾ ਵੱਡਾ ਮੇਲਾ ਚੱਲਦਾ, ਇਕੱਠ ਵੀ ਵੱਡਾ। ਗੁਰਵਿੰਦਰ ਘਾਂਗੇ ਦੇ ਪਿੰਡ ਰੌਣਕਾਂ, ਸਾਡੇ ਯਾਰ ਦੇ ਪਿੰਡ ਰੌਣਕਾਂ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਰੈਂਬੋ ਜਾਫੀ ਆ, ਜੀਪ ਤੇ ਬਹਿ ਗਿਆ। ਜਿਹੜੇ ਜਿਹੜੇ ਆਂਦੇ ਆ ਵੀ ਹਾਕਮ ਵਾਲੀਆ ਜੀਪ ਜਿੱਤੂ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ।
ਆਓ ਸਾਹਮਣੇ ਕਹਿੰਦੇ ਜੱਗੂ ਸੀਟ ਤੇ ਬਹਿ ਗਿਆ, ਪਰ ਠਾਊ ਕਿਹੜਾ ਜਾਫੀ ਮੇਰੇ ਮਿੱਤਰੋ। ਉਧਰ ਸਨੀ ਕਾਲੇ ਸੰਘੇ ਵਾਲਾ ਤਿਆਰ ਹੈ, ਉਧਰ ਮਾਲੇ ਵਾਲਾ ਕਾਲਾ ਤਿਆਰ ਹੈ, ਉਧਰ ਕਹਿੰਦੇ ਤਲਵਣ ਵਾਲਾ ਮੇਰੇ ਮਿੱਤਰੋ। ਐਨ ਟਿਕਾਣੇ ਲੱਗੀਆਂ ਪਈਆਂ ਗੱਲਾਂ। ਆਓ ਜੱਜ ਤਲਵਣ, ਆਓ ਨਹੀਂ ਰੀਸਾ ਦੇ ਨੰਬਰ ਬੂਰੀਆ ਸੀਸਰ ਆਪਣੀ ਟੀਮ ਲਈ ਜੋੜਦਾ ਹੋਇਆ।
ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਚਿੱਤਬਾਲ ਚਿੱਟੀ ਵਾਲਾ ਤਿਆਰ ਬਰ ਤਿਆਰ ਹੈ। ਘਾਂਗੇ ਦਾ ਮੇਲਾ ਸਿਰਾ ਹੋਣ ਲੱਗਾ, ਸਿਰੇ ਦੀ ਕਬੱਡੀ ਹੈ। ਬੈਸਟਾਂ ਨੂੰ ਜੀਪਾਂ। ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਾਈਨਲ ਖੇਡਿਆ ਜਾ ਰਿਹਾ ਹੈ।
ਜੱਗੂ ਦੇ ਦੋ ਜੱਫੇ ਜਸਕਰਨ ਤੇ ਗਗਨਵੀਰ ਦੇ ਵੱਲੋਂ 2000 ਦੇ ਹੋਣਗੇ। ਜੱਗੂ ਦੇ ਦੋ ਜੱਫੇ 2000 ਦੇ।
ਉਧਰ ਸਾਡਾ ਸ਼ੰਕਰ USA ਤੇ ਸੁਖਚੈਨ ਸੰਧੂ ਕਹਿੰਦਾ ਹਾਕਮ ਵਾਲੀਏ ਜੱਗੂ ਦੇ ਕਹਿੰਦੇ ਜੱਫਿਆਂ ਦਾ 2-2000 ਦਿੱਤਾ ਜਾਊਗਾ। ਉਹ ਦਬੁਰਜੀ ਵਾਲੇ ਨੇ ਬਾਹਰ ਇੱਕ ਗੱਲ ਕਹੀ ਆ, ਜੇ ਆਹ ਸੁਪਨਾ ਪੂਰਾ ਹੋ ਗਿਆ ਤੇ ਰੱਬ ਨੇ ਸਾਰਾ ਕੁਝ ਦੇਤਾ। ਆਹ ਸਾਹਮਣੇ ਮੇਰੇ ਮਿੱਤਰੋ ਅੱਜ ਮਾਲੇ ਵਾਲਾ ਕਾਲਾ।
ਏ ਹਰ ਜੋ ਪਾਸੇ ਏ ਟੱਕਰ ਸਿਰੇ ਦੀ ਹੈ, ਏ ਆ ਟੱਕਰ ਸਿਰੇ ਦੀ ਹੈ। ਦਬਰਜੀ ਵਾਲਾ ਟੀਮ
ਉਧਰ ਸਾਡਾ ਭੋਲਾ ਭਲਵਾਨ ਆ, ਕਹਿੰਦੇ ਰਾਣੀ ਵਾਲਾ ਪਿੰਡ ਹੈ ਘੋਨੀ ਦੇ ਪਿੰਡ ਤੋਂ, ਤੇ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਹੈ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋਈ ਹੈ। ਲੈ ਵੀ ਭੋਲਿਆ ਮੁਬਾਰਕਬਾਦ ਆ ਵੀਰਾ। ਆਹ ਚੇਤਾ ਚਿੱਟੀ ਵਾਲਾ ਮੇਰੇ ਮਿੱਤਰੋ ਚਿੱਤਪਾਲ ਸਿੰਘ ਕਬੱਡੀ ਪਾ ਰਿਹਾ, ਲੰਡੀਆਂ ਜੀਪਾਂ ਦੋ ਨੇ ਮਹਿੰਗੇ ਮੁੱਲ ਦੀਆਂ ਮੇਰੇ ਮਿੱਤਰੋ, ਸਦੀਕ ਤੇ ਕਹਿੰਦੇ ਚਿੱਤਪਾਲ ਚਿੱਟੀ ਸਿਰੇ ਦਾ ਨੰਬਰ। ਉਹ ਜਿਹੜੇ ਜਿਹੜੇ ਸ਼ਹਿਜ਼ਾਦ ਨੂੰ ਪਿਆਰ ਕਰਦੇ ਇੱਕ ਵਾਰੀ ਫੇਰ
ਮੁੰਡਾ ਗੁਜਰਾਂ ਦਾ ਟੋਰਾਂਟੋ ਕੱਪ ਦਾ ਬੈਸਟ ਆਹ ਫਰਿਆਦ ਕੇ ਵਾਲਾ ਮਲੂਕ ਕੇ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਕਾਲੇ ਸੰਘੇ ਵਾਲਾ, ਕਾਲੇ ਸੰਘੇ ਵਾਲਾ ਲਓ ਸ਼ਹਿਜ਼ਾਦ ਤੇ ਸਰੀ ਦੇ ਦਰਮਿਆਨ ਘਾਂਗੇ ਦੇ ਵਿੱਚ ਸਿਰੇ ਦੀ ਟੱਕਰ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ। ਲਓ ਪਈ ਹੋਈ ਰੇਡ, ਹਰ ਜੋ ਪਾਸੇ ਨਜ਼ਾਰਾ ਆ ਜਾਣ। ਆ ਦੋ ਖਿਡਾਰੀਆਂ ਦੇ ਦਰਮਿਆਨ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਆ ਸਿਰਾ ਹੋਣ ਲੱਗਿਆ। ਕਾਂਗੇ ਵਾਲਿਓ ਕੀ ਹਾਲ ਚਾਲ? ਸਿਰਾ ਕਬੱਡੀ ਦਾ, ਸਿਰਾ ਕਬੱਡੀ ਦਾ ਘਾਂਗੇ 'ਚ ਹੋ ਰਿਹਾ। ਜਥੇਦਾਰ ਚੰਨਣ ਸਿੰਘ ਘਾਂਗੇ ਦੀ ਯਾਦ ਹੈ, ਨਾਲ ਸਾਡਾ ਵੀਰ ਪੰਮਾ ਸਾਹਣ ਉਹਦੀਆਂ ਯਾਦਾਂ। ਸਾਰੇ ਨਗਰ ਦਾ ਧੰਨਵਾਦ, ਸਾਰੇ ਘਾਂਗੇ ਪਿੰਡ ਦੇ ਖਿਡਾਰੀਆਂ ਦਾ ਧੰਨਵਾਦ।
ਲੈ ਵੀ ਗੁਰਵਿੰਦਰ ਆਰਨੇਤ ਬਾਈ ਲਾਈਵ ਵੇਂਦਾ ਤੇ ਕਹਿੰਦਾ ਘਾਂਗੇ ਵਾਲੇ ਸਾਡੇ ਭਰਾ ਨੂੰ ਮੁਬਾਰਕਬਾਦ ਦੇ ਦੇ ਯਾਰ, ਉਹ ਵੀ ਕਬੱਡੀ ਦਾ ਆਸ਼ਿਕ ਹੈ। ਨਾਲ ਰਜਿੰਦਰ ਸਾਡਾ ਬਾਈ ਆ। ਇੱਕ ਪਾਸੇ ਕਹਿੰਦੇ ਤਲਵਣ ਵਾਲਾ ਮੇਰੇ ਮਿੱਤਰੋ ਪਿੰਡ ਹੈ। ਆਓ ਸਾਹਮਣੇ ਫਰਿਆਦ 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 ਫਰਿਆਦ, ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ ਚੱਕੇ ਜਾਮ, ਸਿਰਾ ਐਂਡ ਅੱਤ ਬੱਲੇ ਬੱਲੇ।
ਏ ਇੱਥੇ ਰੱਖ, ਇੱਥੇ ਰੱਖ। ਏ ਸਿਰਾ ਗੱਭਰੂ ਹੈ, ਸਿਰਾ ਓਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ, ਸਿਰਾ ਓਏ ਗੱਭਰੂ ਹੈ। ਬਾਈ ਫਰਿਆਦ ਦਾ ਜਫਾ ਵਧੀਆ ਲੱਗਾ ਤੇ ਤਾੜੀ ਤੋੜੀ। ਘਾਂਗੇ ਮੇਲਾ ਚੱਲਦਾ ਗੁਰਵਿੰਦਰਾ, ਸਿਰੇ ਦਾ ਮੇਲਾ ਹੋ ਗਿਆ। ਆ ਘਾਂਗੇ ਵਾਲਾ ਤੇਰੇ ਯਾਰ ਪੁੱਜ ਗਏ, ਤੇਰੇ ਭਰਾ ਪੁੱਜ ਗਏ, ਆ ਸਿਰੇ ਦਾ ਮੇਲਾ ਹੋ ਗਿਆ। ਆ ਬੂਰੀਏ ਦੀ ਰੇਡ, ਪਰ ਬੂਰੀਆ ਫੜਨਾ ਖਾਰਾ ਜੀ ਦਾ ਵੜ ਆ, ਬੂਰੀਆ ਫੜਨਾ ਮਜ਼ਾਕ। ਨੰਬਰ ਰੇਡਰ ਦਾ, ਅਗਲੀ ਰੇਡ ਦਾ ਵੀ ਬੂਟੇ ਬਾਈ ਚਿੱਤਪਾਲ ਫੇਰ ਆ ਗਿਆ।
ਆਓ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਫੇਰ ਕਬੱਡੀ ਪਾਉਣ ਲਈ ਵਾਧਾ ਹੋਇਆ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਏ ਨਾਲ ਪੰਗਾ, ਹਾਕਮ ਵਾਲੀਆ ਪਾਓ
ਯੱਕ ਯੱਕ
ਪਿਆਰ ਨਾਲ ਪਿਆਰ ਨਾਲ, ਬਾਬਾ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ।
ਆ ਯਾਰ ਬਾਹਰੋਂ ਨਾ ਵਿੱਚ ਆਓ ਯਾਰ ਪਲੀਜ਼।
ਬਾਹਲਾ ਇਕੱਠ ਨਾ ਕਰੀਏ ਵੀਰ ਬਣ ਕੇ।
ਮੱਗੂ ਸਰਪੰਚ ਤੇ ਲਖਵੀਰ USA ਦੇ ਵੱਲੋਂ ਫਰਿਆਦ ਦੇ ਲਈ 1100।
ਉਧਰ ਸੁਖਚੈਨ ਸੰਧੂ ਤੇ ਸ਼ੰਕਰ USA ਸਾਡਾ ਭਰਾ, ਉਹਨਾਂ ਵੱਲੋਂ ਕਹਿੰਦੇ ਜੱਗੂ ਦੇ ਹਰੇਕ ਜੱਫੇ ਦੇ 2-2000 ਦੇ ਮਾਨ ਸਨਮਾਨ ਹੈ। ਆਰ ਕਹਿੰਦੇ ਦੂਜਾ ਜੱਫਾ ਲਾ ਕੇ ਲੰਡੀ ਜੀਪ ਤੇ ਬੈਠਾ ਹੋਇਆ ਮੁੰਡਾ ਉਧਰ ਦਬੁਰਜੀ ਵਾਲਾ, ਆਹ ਦਬੁਰਜੀ ਵਾਲਾ ਦੀਪ ਮੇਰੇ ਮਿੱਤਰੋ ਸਾਹਮਣੇ। ਕਬੱਡੀ ਕਬੱਡੀ ਕਬੱਡੀ
ਜੱਜ ਏ ਜੱਜ ਤੇ ਦੀਪ, ਜੱਜ ਤੇ ਦੀਪ, ਤਲਵਣ ਤੇ ਦਬੁਰਜੀ। ਦੀਪ ਛਾਇਆ ਹੋਇਆ ਹੈ। ਆ ਦੀਪ ਸਿਰਾ ਲਾਈ ਤੁਰਿਆ ਆਉਂਦਾ, ਦੀਪ ਸਿਰਾ ਲਾਈ ਤੁਰਿਆ ਆਉਂਦਾ। ਅੱਜ ਦੇ ਕੱਪ ਦਾ ਕਹਿੰਦੇ ਗ੍ਰੈਂਡ ਫਾਈਨਲ। ਸਾਰੀ ਸੰਗਤ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ ਜਿਨ੍ਹਾਂ ਨੇ ਘਾਂਗੇ ਪਿੰਡ ਦਾ ਸਹਿਯੋਗ ਕਰਿਆ, ਜਿਨ੍ਹਾਂ ਨੇ ਪ੍ਰਬੰਧਕਾਂ ਦਾ ਸਹਿਯੋਗ ਕਰਿਆ, ਕੱਲੀ ਕੱਲੀ ਰੂਹ ਦਾ ਧੰਨਵਾਦ, Punjab ਪੁਲਿਸ ਦਾ ਧੰਨਵਾਦ, ਸਾਰੇ ਸਹਿਯੋਗੀਆਂ ਦਾ ਧੰਨਵਾਦ। ਚਿੱਤਪਾਲ ਨੇ ਕਬੱਡੀ ਪਾਈ ਹੈ, ਫਾਈਨਲ ਮੈਚ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਲਓ ਫਰਿਆਦ ਤੇ ਚਿੱਤਪਾਲ ਏ ਆਓ ਗਿਆ।
ਆਓ ਗਿਆ, ਆਓ ਗਿਆ। 8 ਤੇ 9 ਫਰਵਰੀ ਸਭਰਾਵਾਂ ਦੇ ਵਿੱਚ ਵੱਡਾ ਕੱਪ ਹੋਣਾ ਹੈ। ਫਤਿਹਗੜ੍ਹ ਸਭਰਾਵਾਂ ਦੀ ਧਰਤੀ ਹੈ। 10 ਨੂੰ ਮੌਸਮ ਦੇ ਵਿੱਚ ਰੌਣਕਾਂ ਨੇ ਔਰ 11 ਨੂੰ ਕਹਿੰਦੇ Punjab ਚੈਂਪੀਅਨਸ਼ਿਪ। ਕਾਲਾ ਬਾਗੜੀ ਵਾਲਾ ਭਰਾ ਵੱਡਾ ਕਹਿੰਦਾ ਵੀ ਨਵੇਂ ਹਾਲੈਂਡ ਦੇਣੇ ਆ, ਗੱਲਾਂ ਟਿਕਾਣੇ ਲੱਗੀਆਂ ਨੇ। 12 ਨੂੰ ਕਹਿੰਦੇ ਹਰਦੋ ਰਤਨ ਮੇਜਰ ਲੀਗ ਦਾ ਵੱਡਾ ਕੱਪ। ਆਸਰਾ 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 ਸਨੀ ਕਾਲੇ ਸੰਘੇ ਵਾਲਾ ਉਹ ਨੰਬਰ ਬਰੋਬਰੀ ਤੇ ਕਰ ਗਿਆ ਮੇਰੇ ਮਿੱਤਰੋ। ਐਨ ਵੱਡਾ ਮੇਲਾ, 365kabaddi.com ਦੀ ਵੱਡੀ ਸਕਰੀਨ, ਦੋ ਲੰਡੀਆਂ ਜੀਪਾਂ, ਵੱਡੇ ਪ੍ਰਾਈਜ਼, ਧਰਤੀ ਘਾਂਗੇ ਦੀ, ਮੇਲਾ ਵੱਡਾ ਚੱਲਦਾ। ਆਓ ਸਾਹਮਣੇ ਕਬੱਡੀ ਬਰੀ ਸਗਰਾਜ ਕਰ ਗੱਲ।
ਜੀਪਾਂ ਕੌਣ ਜਿੱਤੂ, ਜੀਪਾਂ ਕੌਣ ਜਿੱਤੂ, ਜੀਪਾਂ ਕੌਣ ਜਿੱਤੂ? ਲਓ ਸ਼ਕਰਪੁਰੀਆ ਫਰਿਆਦ, ਜਿਸਮਾਨੀ ਚੁੰਬਕ, ਇੰਦਰਜੀਤ ਦਾ ਯਾਰ, ਇੰਦਰਜੀਤ ਦਾ ਯਾਰ ਤੇ ਤਲਵਣੀਆਂ ਤਲਵਣੀਆਂ ਕਹਿੰਦੇ ਰਬੜੇ ਨੂੰ ਵਾਧਾ ਤੁਰਿਆ ਆਉਂਦਾ। ਮੈਚ ਫਸਿਆ ਹੋਇਆ 7.5 ਤੇ 8, ਅੱਧੇ ਦਾ ਫਰਕ ਹੈ ਵੀ। ਨਵਦੀਪ ਜਦੋਂ ਸ਼ਾਇਦ ਦੀ ਰੇਡ ਪਵੇਗੀ ਉਦੋਂ ਗੱਲ ਕਰਾਂਗੇ। ਰੱਦ ਬੁਰਜੀ ਵਾਲੇ ਦੀ ਰੇਡ, ਦੋ ਬੁਰਜੀ ਵਾਲਾ ਕਿ ਹੱਸਦਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ।
ਹੋ
ਨੰਬਰ ਰੇਡਰ ਦਾ
ਰੇਡਰ ਦਾ ਇਹ ਗੁਰਵਿੰਦਰ ਘਾਂਗੇ ਦਾ ਯਾਰ ਆ। ਗੁਰਵਿੰਦਰਾ, ਦੁੱਕੀਆਂ ਤਿੱਕੀਆਂ ਦਾ ਕੀ ਕਰਨਾ, ਜੱਕਾ ਹੋਣਾ ਚਾਹੀਦਾ। ਯਾਰ ਇੱਕ ਹੀ ਹੋਵੇ ਤੇ ਸੱਚਾ ਹੋਣਾ ਚਾਹੀਦਾ। ਯਾਰ ਇੱਕ ਹੀ ਹੋਵੇ ਦਬੁਰਜੀ ਵਾਲਿਆ ਤੇ ਸੱਚਾ ਹੋਣਾ ਚਾਹੀਦਾ। ਆਓ ਸਾਹਮਣੇ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ। ਚਿੱਤਪਾਲ ਚਿੱਟੀ ਵਾਲਾ ਕਬੱਡੀ ਪਾ ਰਿਹਾ। ਆਰ ਨੇ ਇਤਨੇ ਮੁਬਾਰਕਬਾਦ ਕਹਿੰਦੇ ਵੀ ਪੁੱਜਦੀ ਕੀਤੀ ਆ। ਹਾਕਮ ਵਾਲੀ ਆ, ਹਾਕਮ ਵਾਲੀ ਆ, ਪਟਾਕਾ ਜਿਹਾ ਪਿਆ, ਖੜਕਾ ਦੜਕਾ ਹੋਇਆ।
ਟੱਕਰ ਏ ਏ ਏ ਏ ਏ, ਕੀ ਬਾਤ ਹੈ ਬਾਈ।
ਏ ਆਓ ਗਿਆ, ਆਓ ਗਿਆ
ਚਿੱਤਪਾਲ ਦੀ ਖੇਡ ਵਧੀਆ ਲੱਗੀ ਤੇ ਚਿੱਟੀ ਵਾਲੇ ਮੁੰਡੇ ਨੇ ਵੀ ਤਾੜੀਆਂ ਮਾਰੇ ਜ਼ੋਰਦਾਰ। ਸਿਰੇ ਦਾ ਮੁਕਾਬਲਾ ਚੱਲਦਾ 2100 ਕਹਿੰਦੇ ਮੱਗੂ ਸਰਪੰਚ ਤੇ ਲਖਵੀਰ USA ਦੇ ਵੱਲੋਂ ਦੋਰਜੀ ਵਾਲੇ ਦੀਪ ਦੇ ਲਈ। ਮੈਂ ਵੀ ਨਵਦੀਪ ਵੀਰਾ ਪੁੱਜਦਾ ਕਰਦੀ। ਆਹ ਸਾਹਮਣੇ ਪਈ ਹੋਈ ਰੇਡ। ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਿਨਾਲੇ, ਘਾਂਗੇ ਦੇ ਮੇਲੇ ਦਾ ਗ੍ਰੈਂਡ ਫਿਨਾਲੇ, ਵੱਡੇ ਮੱਲਾਂ ਦੀ ਟੱਕਰ, ਵੱਡਾ ਇਕੱਠ, ਪਰ ਦਬੁਰਜੀ ਵਾਲਾ।
ਵੱਡੇ ਉਧਰ ਇੰਦਰਜੀਤ ਰੂਮੀ ਪ੍ਰਧਾਨ ਕਹਿੰਦਾ ਜੰਗ ਕਬੱਡੀ ਕਲੱਬ ਵਾਲਾ, ਨਾਲ ਨੀਟੂ ਕੰਗ, ਗੋਪੀ ਕਮਾਲਪੁਰਾ ਤੇ ਜੱਗਾ ਕਮਾਲਪੁਰਾ। 31 ਜਨਵਰੀ ਕਮਾਲਪੁਰ ਦੇ ਵਿੱਚ ਕਹਿੰਦੇ ਨਵੇਂ ਟਰੈਕਟਰ ਦਿੱਤੇ ਜਾਣੇ ਆ। ਵੱਡਾ ਮਾਨ। ਇਧਰਲੇ ਬੰਨੇ ਰੇਡ ਪੈ ਗਈ ਤੇ ਕਰੀ ਗੱਲ ਸੁਖਰਾਜ ਸਿੰਘ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਚਿੱਤਪਾਲ ਫੇਰ ਵਾਧਾ ਹੈ, ਚਿੱਟੀ ਵਾਲਾ ਚਿੱਤਪਾਲ ਕਬੱਡੀ ਪਾਉਣ ਦੇ ਲਈ ਵਾਧਾ ਹੈ। ਆ ਵੀ ਹਾਕਮ ਵਾਲੀਆ, ਪਰ ਦੂਸਰੇ ਪਾਸੇ ਆ ਮੁੰਡਾ ਗੁੱਜਰਾਂ ਦਾ, ਆ ਮੁੰਡਾ ਗੁੱਜਰਾਂ ਦਾ ਸਿਰਾ ਲਾਉਣ ਲੱਗਿਆ ਚੱਕ, ਇਹਨੂੰ ਮਲੂਕ ਆਂਦੇ ਆ।
ਇਧਰ ਜਸਵਿੰਦਰ ਮੱਗੂ ਸਾਡਾ ਸਰਪੰਚ ਕਹਿੰਦਾ ਵੀ ਆਹ ਰੇਡ 2100 ਦੀ ਦਬੁਰਜੀ ਵਾਲੇ ਦੀਪ ਦੀ ਹੈ। ਉਧਰ ਲਾਡ ਯਾਰ ਵੱਡੀ ਮੁਬਾਰਕਬਾਦ ਭੇਜਦਾ ਬੱਲੀ ਮਹੇੜੂ ਸਾਡਾ ਭਰਾ, ਮੇਜਰ ਬਰਾੜ, ਜਲੰਧਰ ਸਿੱਧੂ, ਕਰਮਪਾਲ ਲੰਡੇ ਕੇ ਪਿੰਡ ਵਾਲਾ, ਧੰਨਵਾਦ ਆ ਵੀਰਾਂ ਦਾ। 1000 ਨਸੀਬ ਸਿੱਧੂ ਉਹ ਦੀਪ ਲਈ ਪੁੱਜਦੇ ਕਰਦਾ ਹੈ। ਬਹਿ ਜਾਓ ਭਰਾ ਬਣ ਕੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਉਹ ਬਹਿ ਜਾਓ ਤੇ ਨਜ਼ਾਰੇ ਲੈ ਜਾਓ, ਬਹਿ ਜਾਓ ਤੇ ਨਜ਼ਾਰੇ ਲੈ ਜਾਓ।
ਬਹਿ ਜਾਓ ਤੇ ਨਜ਼ਾਰੇ ਲੈ ਜਾਓ, ਬਹਿ ਜਾਓ ਤੇ ਨਜ਼ਾਰੇ ਲੈ ਜਾਓ। ਮੇਜਰ ਬਰਾੜ ਭਲੂਰ ਦਾ, ਜਲੰਧਰ ਸਿੱਧੂ ਦਾ, ਕਰਮਪਾਲ ਲੰਡੇਕੇ ਦਾ ਵੱਡਾ ਰੋਲ ਅੱਜ ਦੇ ਖੇਡ ਮੇਲੇ ਲਈ। ਇਹ ਵੀ ਕਹਿੰਦੇ ਸਾਰ ਜੱਟ ਆ, ਲੰਬੀ ਪਾਰੀ ਦੇ ਘੋੜੇ ਆ। ਆਓ ਸਾਹਮਣੇ ਕਹਿੰਦੇ ਸ਼ਕਰਪੁਰੀਆ ਫਰਿਆਦ ਬੱਲੇ ਬੱਲੇ ਕਰਾ ਗਿਆ, ਸ਼ਕਰਪੁਰੀਏ ਨੇ ਬਹਿ ਜਾ ਬਹਿ ਜਾ ਕਰਾ ਦਿੱਤੀ ਹੈ। ਨਾਲ ਜੌਲ ਦਾ ਧੰਨਵਾਦ ਹੈ ਤੇ ਨਾਲ ਸਾਡਾ ਵੀਰ ਬੱਲੀ ਮਹੇੜੂ ਵਾ। ਅੱਜ ਬਿੱਲੇ ਦਾ ਵੱਡਾ ਮਾਣ ਕੀਤਾ ਗਿਆ, ਪਰ ਦੋ ਬੁਰਜੀ ਵਾਲਾ,
ਦੋ ਬੁਰਜੀ ਵਾਲਾ ਲਾਟ ਜੌਲ ਦੀ ਯਾਰੀ ਆ ਕਹਿੰਦੇ ਅਮਰੀਕਾ ਵਾਲੇ ਜਤਿੰਦਰ ਜੌਲ ਦੇ ਨਾਲ ਮੇਰੇ ਮਿੱਤਰੋ, ਧੰਨਵਾਦ ਆ ਭਰਾਵਾਂ ਦਾ। ਔਰ ਕਹਿੰਦੇ ਸਿਰਾ ਹੋਇਆ ਪਿਆ, ਦੋ ਬੁਰਜੀ ਵਾਲਾ ਜੀਪ ਜਿੱਤਣ ਨੂੰ ਫਿਰਦਾ। ਇਧਰ ਕਹਿੰਦੇ ਜੱਗੂ ਤੇ ਫਰਿਆਦ ਦੇ ਜੱਫੇ ਲੱਗਦਾ ਬਰੋਬਰੀ ਤੇ ਚੱਲੀ ਜਾਂਦੇ ਆ, ਲੱਗਦਾ ਬਰੋਬਰੀ ਤੇ ਚੱਲੀ ਜਾਂਦੇ ਆ। ਉਹ ਘਾਂਗੇ ਵਿੱਚ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ
ਦਿਆਲ ਹੋਈ ਜਾਂਦੀ। ਸ਼ੀਰਾ ਬੇਕਰੀ ਜਲਾਲਾਬਾਦ, ਉਹਨਾਂ ਵੱਲੋਂ ਦਬੁਰਜੀਆਂ ਦੇ ਲਈ ਵੱਡੇ ਮਾਣ ਆਇਆ। ਜੀਪਾਂ ਸਟਾਰਟ ਕਰ ਦਿਓ, ਜੀਪਾਂ ਸਟਾਰਟ ਕਰ ਦਿਓ, ਜਿਹੜੇ ਵੀਰਾਂ ਕੋਲ ਚਾਬੀ ਆ ਜੀਪਾਂ ਗਰਮ ਗਰਮ ਕਰ ਦਿਓ।
ਇੱਧਰ ਜਸਵਿੰਦਰ ਮੱਗੂ ਸਰਪੰਚ ਕਹਿੰਦਾ ਵੀ 7100 ਦੀਆਂ ਤਿੰਨ ਰੇਡਾਂ, ਉਹ 7100 71 71।
ਜੱਕ ਇੱਥੇ ਏ ਇੱਥੇ ਏ, ਕਿਆ ਬਾਤ ਹੈ। ਉਹ ਘਾਂਗੇ ਵਾਲਿਓ ਅੱਜ ਨਜ਼ਾਰਾ ਆਇਆ ਤੇ ਤਾੜੀ ਤੋੜੀ ਕੇਰਾ ਫੇਰ।
ਉਧਰ ਇੱਕ ਜੀਪ ਆ ਫਿਰੋਜ਼ਪੁਰ ਵਾਲੇ ਨੂੰ ਪੈ ਚੱਲੀ ਅਮਰਤ, ਇੱਥੋਂ ਜਲਾਲਾਬਾਦ ਤੋਂ ਆ ਜਾਣਾ ਰੋਡ ਇੱਧਰ ਨੂੰ ਫਿਰੋਜ਼ਪੁਰ ਮਖੂ ਹਰੀ ਕੇ ਸਿੱਧਾ ਫਿਰ ਦਵਰਜੀ ਇੱਕ ਜਾਂਦੀ ਦੀਂਦੀ ਹੈ। ਆ ਦੋਵਾਂ ਦਾ ਡਿੱਕਾ ਜਿਹਾ ਬਣਿਆ ਹੋਇਆ,
ਲੈ ਵੀ ਬੇਟੇ, ਘਾਂਗੇ ਵਾਲਾ ਕਹਿੰਦਾ ਮੈਂ ਤੇ ਸਵਾ ਭਵਿੱਖਬਾਣੀ ਕੀਤੀ ਸੀਗੀ, ਘਾਂਗੇ ਵਾਲਾ ਕਹਿੰਦਾ ਭਵਿੱਖਬਾਣੀ ਕੀਤੀ ਸੀ। ਏ ਮਲੂਕ ਅਲੀ, ਮਲੂਕ ਅਲੀ, ਮਲੂਕ ਅਲੀ, ਮੁੰਡਾ ਗੁੱਜਰਾਂ ਦਾ ਸਿਰਾ ਲਾ ਗਿਆ, ਮੁੰਡਾ ਗੁੱਜਰਾਂ।
ਸਿਰਾ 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 ਲੱਗ ਗਿਆ।
ਅੱਜ ਦਬੁਰਜੀ ਵਾਲਾ ਗੁਰਵਿੰਦਰ ਬਾਹਰ ਮੈਂ ਜਦੋਂ ਗਿਆ ਨਾ ਫਾਈਨਲ ਤੋਂ ਪਹਿਲਾਂ, ਇਹ ਮੇਰਾ ਬੜਾ ਯਾਰ ਬੜਾ, ਇਹ ਮੇਰੇ ਨਾਲ ਸ਼ਰਾਰਤਾਂ ਵੀ ਬੜੀਆਂ ਕਰ ਲੈਂਦਾ ਹੈ।
ਵਾਕਈ ਸਹੀ ਗੱਲ ਹੈ। 5 ਫਰਵਰੀ ਨੂੰ ਚੱਕ ਸੈਦੋ ਵਾਲੇ ਸੱਦਾ ਦਿੰਦੇ ਆ। 5 ਫਰਵਰੀ ਚੱਕ ਸੈਦੋ, 2 ਫਰਵਰੀ ਜੰਡਪੁਰ ਮੋਹਾਲੀ ਦੇ ਵਿੱਚ ਪੀਤਾ ਜੰਡਪੁਰੀਆ ਕਹਿੰਦਾ ਵੀ ਬੈਸਟਾਂ ਨੂੰ ਨਵੇਂ ਹਾਲੈਂਡ। ਤਾਂ ਸਾਹਮਣੇ ਕਹਿੰਦੇ ਪੈਂਟਾ ਤਲਵਣ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹੋ ਜਾਓ ਥੋੜਾ ਥੋੜਾ ਪਾਸੇ ਨੂੰ, ਆ ਜ਼ਿੰਦਗੀ ਦੇ ਲੈ ਲਓ ਨਜ਼ਾਰੇ ਮਿੱਤਰੋ, ਫਿਰ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ। ਹਾਕਮ ਵਾਲੀ ਹੈ, ਹਾਕਮ ਵਾਲੀ ਹੈ, ਹਾਕਮ ਵਾਲੀ ਆ, ਹਾਕਮ ਵਾਲੀ ਹੈ। ਜੱਗੋ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਪੈਂਟਾ ਦਰਦ ਮਹਿਸੂਸ ਕਰਦਾ ਹੋਇਆ, ਵਾਹਿਗੁਰੂ ਮਿਹਰ ਕਰੇ। ਵੀਰੇ ਬਾਹਰੋਂ ਨਾ ਕੋਈ ਆਇਓ, ਵੀਰ ਬਣ ਕੇ ਬਾਹਰਲੇ ਪਾਸੇ ਕੋਈ ਨਾ ਗਰਾਊਂਡ ਦੇ ਵਿੱਚ ਆਵੇ।
ਬਾਹਰੋਂ ਨਾ ਆਇਓ ਵੀਰੇ ਪਲੀਜ਼ ਯਾਰ, ਬਾਹਰੋਂ ਨਾ ਆਇਓ। ਲੈ ਵੀ ਪੈਂਟੇ ਹੌਸਲਾ ਕਰ ਸੋਹਣਿਆ ਵੀਰਾ, ਬਾਬਾ ਮਿਹਰ ਕਰੇ।
ਮੈਂ ਸਮਾਪਤ, ਬੋਲੇ ਸੋ ਨਿਹਾਲ।
ਤਲਵਣ ਦੀ ਟੀਮ ਨੇ ਵੀ ਬਹੁਤ ਵੱਡਾ ਪ੍ਰਦਰਸ਼ਨ ਕੀਤਾ। ਰੁਕ ਜਾਓ, ਆਰਾਮ ਨਾਲ ਜਾਇਓ, ਆਰਾਮ ਨਾਲ, ਬਾਹਰੋਂ ਨਾ ਯਾਰ ਵਿੱਚ ਆਓ ਪਲੀਜ਼। ਬਾਬਾ ਜੀ ਨੰਬਰ ਸ਼ਕਰਪੁਰ ਦੇ ਨੰਬਰ ਨੇ 18 ਤੇ ਤਲਵਣ ਦੇ ਨੰਬਰ ਨੇ 9। ਹੁਣ ਬੈਸਟ ਰੇਡਰ ਜਾਫੀ ਦੱਸੀਏ। ਆਹ ਬੈਸਟ ਰੇਡਰ ਜਾਫੀ ਦੱਸਣ ਤੋਂ ਬਾਅਦ ਫਿਰ ਦੀਪ ਵਾਲੀ ਗੱਲ ਵੀ ਸੁਣਾਵਾਂਗੇ ਜਿਹੜੀ ਕਰਦਾ ਸੀਗਾ ਨੌਜਵਾਨ। ਲਿਆ ਇਧਰਲੇ ਬੰਨੇ ਵੀਰਾ, ਕੌਣ ਬੈਸਟ ਕੱਢਦਾ ਸੀਗਾ? ਆ ਜੱਗੂ ਤੇ ਫਰਿਆਦ ਦੇ ਵੀਰੇ ਪੈਸੇ ਜਿਹੜੇ ਬੋਲੇ ਸੀਗੇ, ਆਹ ਬੋਲਦੇ ਆ ਵੀਰਾ, ਕੋਈ ਗੱਲ ਨਹੀਂ ਯਾਰ, ਤੇਰੀਆਂ ਮੁੱਛਾਂ ਹੀ ਘੈਂਟ ਬਾਈ। ਬਾਬਾ ਲਿਆ ਮੈਨੂੰ ਬੈਸਟ ਵਾਲਾ ਲਿਆਓ, ਬੈਸਟ ਵਾਲਾ। 5 ਫਰਵਰੀ ਹਰਜਿੰਦਰ ਬਾਈ ਕਹਿੰਦਾ ਵੀ ਜਿਹੜੀਆਂ ਚੱਕ ਸੈਦੋ ਦੇ ਵਿੱਚ ਪਟਾਕੇ ਪੈਣੇ ਆ। 5 ਫਰਵਰੀ ਸਰਬਜੀਤ ਪ੍ਰਧਾਨ
ਅੱਜ ਦੇ ਮੇਲੇ ਦਾ ਬੈਸਟ ਸੁਣਿਓ ਵੀ ਕੌਣ ਜੀਪ ਜਿੱਤ ਗਿਆ।
ਇੱਧਰ ਆ।